ਰਾਤ ਦਾ ਟਾਈਮ ਹੈ ਜੀ, ਟਾਈਮ ਕਾਫੀ ਹੋ ਚੁੱਕਾ ਆ ਤੇ ਅੱਜ ਅਸੀਂ ਅਸਲ 'ਚ ਗਏ ਹੋਏ ਸੀਗੇ ਬਾਹਰ, ਤੇ ਜਿਹਦੇ ਕਰਕੇ ਪੂਰਾ ਦਿਨ ਜਿਹੜਾ ਆ ਸਾਡਾ ਉਹ ਬਾਹਰ ਲੰਘ ਗਿਆ ਹੋਇਆ ਸੀਗਾ ਤੇ ਕੁਝ ਕੰਮ ਜਿਹੜਾ ਆ ਉਹ ਕਰਨ ਵਾਲਾ ਪਿਆ ਹੋਇਆ ਸੀਗਾ। ਤੇ ਹੁਣ ਮੈਂ ਆਈ ਸੀ ਬੁਟੀਕ ਦੇ ਵਿੱਚ ਤੇ ਮੈਂ ਕੁਝ ਕੰਮ ਜਿਹੜਾ ਪੂਰਾ ਕਰਨਾ। ਕੱਲ ਕਿਸੇ ਆਂਟੀ ਨੇ ਸੂਟ ਲੈਣ ਦੇ ਵਾਸਤੇ ਆਉਣਾ ਆ ਤੇ ਉਹਨਾਂ ਨੂੰ ਸੂਟ ਦੇਣਾ ਆ। ਰਾਤ ਨੂੰ ਤਿਆਰ ਕਰਾਂਗੇ ਤੇ ਸਵੇਰੇ ਜਿਹੜੀਆਂ ਕੁੜੀਆਂ ਨੇ ਉਹ ਆ ਜਾਂਦੀਆਂ ਨੇ ਤੇ ਤਰਪਾਈ ਵਗੈਰਾ ਜਿਹੜੀਆਂ ਨੇ ਉਹ ਕਰ ਜਾਂਦੀਆਂ ਨੇ। ਅੱਜ ਇੱਕ ਬਹੁਤ ਮਨ ਨੂੰ ਇੱਕ ਗੱਲ ਲੱਗੀ ਤੇ ਜਿਹਦੇ ਉੱਤੇ ਮੈਂ ਇਹ ਜਿਹੜਾ ਵਿਸ਼ਾ ਚੁਣਿਆ ਆ। ਗੱਲ ਇਦਾਂ ਹੋਈ ਕਿ ਕਈ ਵਾਰੀ ਜਿਹੜੇ ਵਰਕਰਸ ਹੁੰਦੇ ਨੇ ਸਾਡੇ, ਜਿਹੜੇ ਸਾਡੇ ਨਾਲ ਕੰਮ ਕਰਦੇ ਨੇ ਕਿਸੇ ਮਿੱਲ ਦੇ ਵਿੱਚ, ਕਿਸੇ ਛੋਟੀ ਦੁਕਾਨ 'ਚ, ਕਿਸੇ ਵੱਡੀ ਦੁਕਾਨ ਦੇ ਵਿੱਚ, ਕਿਸੇ ਫੈਕਟਰੀ ਵਿੱਚ ਜਾਂ ਕਿਤੇ ਵੀ, ਘਰ ਦੇ ਵਿੱਚ ਜਾਂ ਬਾਹਰ ਕਿਤੇ ਵੀ, ਉਹਨਾਂ ਦੇ ਨਾਲ ਜਿਹੜਾ ਸਾਡਾ ਵਿਹਾਰ ਹੈ ਉਹ ਚੰਗਾ ਹੋਣਾ ਚਾਹੀਦਾ ਆ। ਜਿਹੜਾ ਸਾਡਾ ਵਿਹਾਰ ਹੈ ਉਹਨਾਂ ਦੇ ਨਾਲ ਮਾੜਾ ਨਹੀਂ ਹੋਣਾ ਚਾਹੀਦਾ। ਜੇਕਰ ਅਸੀਂ ਉਹਨਾਂ ਦੇ ਨਾਲ ਮਾੜਾ ਵਿਹਾਰ ਕਰਦੇ ਹਾਂ ਤਾਂ ਜਿਹੜਾ ਵਰਕਰ ਹੈ ਉਹ ਦਿਲ ਲਾ ਕੇ ਜਿਹੜਾ ਸਾਡਾ ਕੰਮ ਹੈ ਉਹ ਨਹੀਂ ਕਰਦਾ। ਕਿਉਂਕਿ ਕਹਿੰਦੇ ਹੁੰਦੇ ਨੇ ਕਿ ਜਿਹੜਾ ਕੰਮ ਕਰਨ ਵਾਲਾ ਹੈ ਤੁਹਾਡੇ ਕੋਈ, ਆਪਾਂ ਕਹਿੰਦੇ ਕਿ ਕੋਈ ਡੰਗਰਾਂ ਪਸ਼ੂਆਂ ਦਾ ਕੰਮ ਕਰਦਾ ਆ ਜਾਂ ਤੁਹਾਡੀ ਕੋਈ ਦੁਕਾਨ ਦੇ ਵਿੱਚ ਕੰਮ ਕਰਦਾ ਆ ਜਾਂ ਕੋਈ ਫੈਕਟਰੀ ਦੇ ਵਿੱਚ ਮਜ਼ਦੂਰ ਕੰਮ ਕਰਦਾ ਹੈ, ਤਾਂ ਉਹਨਾਂ ਕਾਮਿਆਂ ਦੇ ਕਦਮਾਂ ਦੇ ਨਾਲ ਸਾਡੇ ਘਰ ਦੇ ਵਿੱਚ ਜਾਂ ਸਾਡੀ ਦੁਕਾਨ ਦੇ ਵਿੱਚ, ਸਾਡੀ ਫੈਕਟਰੀ ਦੇ ਵਿੱਚ ਬਰਕਤ ਆਉਂਦੀ ਹੈ। ਜਿਹੜਾ ਪੈਸਾ ਹੈ, ਜਿਹੜੀ ਰੋਜੀ ਹੈ, ਉਹ ਕਿਸੇ ਦੇ ਭਾਗਾਂ ਦੇ ਨਾਲ, ਕਿਸੇ ਦੇ ਪੈਰਾਂ ਦੇ ਨਾਲ ਸਾਡੇ ਘਰ ਦੇ ਅੰਦਰ ਆਉਂਦੀ ਹੈ। ਤੇ ਜੇਕਰ ਅਸੀਂ ਉਹਨਾਂ ਕੰਮ ਕਰਨ ਵਾਲਿਆਂ ਦੇ ਨਾਲ ਜਿਹੜਾ ਵਿਹਾਰ ਹੈ ਉਹ ਚੰਗਾ ਨਹੀਂ ਕਰਦੇ ਤਾਂ ਇਹਦਾ ਜਿਹੜਾ ਹੈ ਕਈ ਵਾਰੀ ਸਾਨੂੰ ਨੁਕਸਾਨ ਹੀ ਹੁੰਦਾ ਆ। ਸੋ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਵੀ ਵਰਕਰ ਸਾਡੇ ਕੋਲ ਕੰਮ ਕਰਦੇ ਨੇ ਉਹਨਾਂ ਦੇ ਨਾਲ ਸਾਨੂੰ ਚੰਗਾ ਵਿਹਾਰ ਕਰਨਾ ਚਾਹੀਦਾ ਹੈ। ਜੇ ਗੱਲ ਕਰੀਏ ਤਾਂ ਕਈ ਵਾਰੀ ਪੰਜ, ਦਸ, ਸੌ, ਦੋ ਸੌ ਰੁਪਏ ਦੇ ਪਿੱਛੇ ਜਿਹੜੀ ਅਸੀਂ ਵਰਕਰ ਦੇ ਨਾਲ ਆ ਉਹ ਵਿਗਾੜ ਲੈਂਦੇ ਆ, ਹਨਾ। ਅਸੀਂ ਡਾਕਟਰਾਂ ਨੂੰ ਤਾਂ ਜਿੰਨੇ ਮੂੰਹ ਤੋਂ ਉਹ ਮੰਗਦੇ ਨੇ ਉਨੇ ਪੈਸੇ ਦੇ ਦਿੰਦੇ ਹਾਂ। ਤੁਸੀਂ ਆਪਾਂ ਦਵਾਈ ਲੈਣ ਜਾ ਰਹੇ ਹਾਂ, ਕਿਸੇ ਡਾਕਟਰ ਦੇ ਕੋਲ ਗਏ ਹਾਂ, ਉੱਥੇ ਹਜ਼ਾਰ ਰੁਪਇਆ ਸਾਨੂੰ ਡਾਕਟਰ ਨੇ ਮੰਗ ਲਿਆ ਆ। ਅਸੀਂ ਉਹਨੂੰ ਇੱਕ ਵਾਰੀ ਵੀ ਨਹੀਂ ਕਹਿੰਦੇ ਕਿ ਤੂੰ ਸੌ ਘੱਟ ਕਰ ਲਾ ਜਾਂ ਦਸ ਘੱਟ ਕਰ ਲਾ ਜਾਂ ਵੀਹ ਘੱਟ ਕਰ ਲਾ ਜਾਂ ਪੰਜਾਹ ਘੱਟ ਕਰ ਲਾ। ਜਿੰਨੇ ਉਹ ਮੰਗਦਾ ਆ ਉਸ ਤੇ ਮੰਗਣ ਤੋਂ ਪਹਿਲਾਂ ਅਸੀਂ ਸਾਰੇ ਪੈਸੇ ਉਹਨੂੰ ਦੇ ਦੇ ਦਿੰਦੇ ਹਾਂ। ਤੇ ਪਰ ਇੱਕ ਜਿਹੜਾ ਕਾਮਾ ਆ, ਸਾਡੇ ਕੋਲ ਕੰਮ ਕਰਦਾ ਆ, ਉਸਨੇ ਪੂਰਾ ਦਿਨ ਕੰਮ ਕਰਨਾ ਹੁੰਦਾ ਆ, ਜੀ ਤੋੜ ਉਹ ਕੰਮ ਕਰਦਾ ਆ, ਖੂਨ ਪਸੀਨਾ ਉਹਦਾ ਆਪਾਂ ਕਹਿੰਦੇ ਵੀ ਕਈ ਵਾਰੀ ਇੱਕ ਹੋ ਜਾਂਦਾ ਆ, ਤੇ ਪਰ ਉਹਦਾ ਮਿਹਨਤਾਨਾ ਜਿਹੜਾ ਆ ਉਹ ਦੇਣ ਲੱਗਿਆ ਅਸੀਂ ਸੌ ਵਾਰੀ ਸੋਚਦੇ ਆ ਕਿ ਜੇ ਇਹ ਚਾਰ ਹਜ਼ਾਰ ਦੀ ਜਗ੍ਹਾ ਪੈਂਤੀ ਸੌ ਲੈ ਲਵੇ ਤਾਂ ਬਹੁਤ ਚੰਗਾ ਹੋ ਜੇ। ਸਾਡੇ ਬੱਚੇ ਪੀਜ਼ਾ ਹੱਟ, ਮੈਕਡੋਨਲਡ ਦੇ ਉੱਤੇ ਬੈਠੇ ਪੰਜ, ਸੱਤ, ਦਸ ਹਜ਼ਾਰ ਪੰਦਰਾਂ ਵੀਹ ਮਿੰਟ ਦੇ ਵਿੱਚ ਖਤਮ ਕਰ ਦਿੰਦੇ ਨੇ, ਪਰ ਇੱਕ ਕੰਮ ਕਰਨ ਵਾਲੇ ਨੇ ਪੰਜ ਹਜ਼ਾਰ ਰੁਪਇਆ ਮਹੀਨੇ ਬਾਅਦ ਲੈਣਾ ਤੇ ਉਹਨੇ ਵੀ ਆਪਣੇ ਬੱਚੇ ਪਾਲਣੇ ਨੇ।
ਹਰ ਇੱਕ ਦੀ ਆਪਦੀ ਆਪਦੀ ਸੋਚ ਹੈ, ਉਸ ਸੋਚ ਦੇ ਅਕੋਰਡਿੰਗ ਜਿਹੜਾ ਬੰਦਾ ਆ ਉਹ ਆਪਦੀ ਜ਼ਿੰਦਗੀ ਨੂੰ ਜਿਉਂਦਾ ਆ। ਪਰ ਮੈਨੂੰ ਇੰਨਾ ਕੁ ਲੱਗਦਾ ਹੈ ਕਿ ਜੇ ਕੋਈ ਤੁਹਾਡੇ ਕੋਲ ਕੰਮ ਕਰਦਾ ਆ ਤਾਂ ਉਹਦਾ ਜਿਹੜਾ ਬਣਦਾ ਮਿਹਨਤਾਨਾ ਆ ਉਹ ਜ਼ਰੂਰ ਦੇਣਾ ਚਾਹੀਦਾ ਆ। ਉਹਦੇ ਨਾਲ ਜਿਹੜਾ ਵਿਹਾਰ ਹੈ ਉਹ ਨੀਵਾਂ ਨਹੀਂ ਹੋਣਾ ਚਾਹੀਦਾ, ਉਹਦੇ ਨਾਲ ਜਿਹੜਾ ਵਿਹਾਰ ਹੈ ਉਹ ਵਧੀਆ ਤੇ ਉੱਚਾ ਹੋਣਾ ਚਾਹੀਦਾ ਆ, ਹੈ ਨਾ? ਮਤਲਬ ਜਿਵੇਂ ਹੁਣ ਮੈਂ ਆ, ਮੇਰੇ ਕੋਲੇ ਕੁੜੀਆਂ ਲੱਗੀਆਂ ਹੋਈਆਂ ਨੇ, ਉਹ ਸਲਵਾਰਾਂ ਵੀ ਬਣਾਉਂਦੀਆਂ ਨੇ ਤੇ ਸ਼ਰਟਾਂ ਵੀ ਤਰਪਾਈ ਕਰਦੀਆਂ ਨੇ, ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਬਣਦਾ ਆ ਉਹ ਹੱਕ ਨਾ ਰੱਖਿਆ ਜਾਵੇ। ਜੇ ਆਪਾਂ ਵੱਧ ਨਹੀਂ ਦੇ ਸਕਦੇ ਤਾਂ ਜਿੰਨਾ ਕੁ ਉਹਨਾਂ ਦਾ ਬਣਦਾ ਆ ਜਾਂ ਜਿਹੜਾ ਰੇਟ ਚੱਲ ਰਿਹਾ ਹੈ ਉਹਦੇ ਅਕੋਰਡਿੰਗ ਉਹਨਾਂ ਨੂੰ ਦਿੱਤਾ ਜਾਵੇ, ਕਿਉਂਕਿ ਹਰ ਬੰਦਾ ਆਪਦੇ ਬੱਚਿਆਂ ਦੀ ਪਰਵਰਿਸ਼ ਕਰਨ ਵਾਸਤੇ ਸਾਰਾ ਦਿਨ ਵਿੱਚੋਂ ਕੁਝ ਸਮਾਂ ਜਿਹੜਾ ਆ ਉਹ ਕੰਮ ਵਾਸਤੇ ਕੱਢਦਾ ਆ। ਬੱਚੇ ਵੀ ਪਾਲਣੇ ਹੁੰਦੇ ਆ, ਪੜ੍ਹਾਉਣੇ ਵੀ ਹੁੰਦੇ ਆ, ਖਾਣਾ ਵੀ ਬਣਾਉਣਾ ਹੁੰਦਾ ਲੇਡੀਜ਼ ਨੇ, ਤੇ ਕੁਝ ਸਮਾਂ ਕੱਢ ਕੇ ਉਹ ਸਾਡੇ ਲਈ ਕੰਮ ਵੀ ਕਰਦੇ ਨੇ। ਤੇ ਫਿਰ ਜਿਹੜਾ ਉਹਨਾਂ ਦਾ ਜੇ ਬਣਦਾ ਮਿਹਨਤਾਨਾ ਨਾ ਦਿੱਤਾ ਜਾਵੇ ਤਾਂ ਜਿਹੜਾ ਵਰਕਰ ਤੁਹਾਡੇ ਕੋਲ ਕੰਮ ਕਰਦਾ ਉਹ ਕੋਸ਼ਿਸ਼ ਕਰੂਗਾ ਕਿ ਕਿੱਥੇ ਜ਼ਿਆਦਾ ਪੈਸੇ ਮਿਲਦੇ ਨੇ ਅਸੀਂ ਉੱਥੇ ਚਲੇ ਜਾਈਏ। ਸੋ ਵਰਕਰਸ ਦੇ ਨਾਲ ਜਿਹੜਾ ਸਾਡਾ ਵਿਹਾਰ ਹੈ ਉਹ ਲਾਜ਼ਮੀ ਚੰਗਾ ਹੋਣਾ ਚਾਹੀਦਾ ਹੈ, ਕਿਉਂਕਿ ਹਰ ਇੱਕ ਨੇ ਆਪਦੇ ਬੱਚੇ ਪਾਲਣੇ ਨੇ। ਮੈਂ ਇਹ ਨਹੀਂ ਕਹਿੰਦੀ ਕਿ ਪੈਸਾ ਅਸੀਂ ਉਹਨਾਂ ਨੂੰ ਵੱਧ ਦਈਏ, ਪਰ ਜਿੰਨਾ ਕੁ ਉਹਨਾਂ ਦਾ ਬਣਦਾ ਆ ਓਨਾ ਕੁ ਸਾਨੂੰ ਉਹਨਾਂ ਦਾ ਜ਼ਰੂਰ ਦੇਣਾ ਚਾਹੀਦਾ ਆ।